ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਜਗਰਾਜ ਸਿੰਘ, ਤੁਸੀਂ ਦੇਖ ਰਹੇ ਹੋ Ajit WebTV. ਅੱਜ ਅਸੀਂ ਆਜ਼ਾਦੀ ਦਾ ਜਸ਼ਨ ਮਨਾ ਰਹੇ ਹਾਂ, ਪਰ ਇਹ ਆਜ਼ਾਦੀ ਸਾਨੂੰ ਕਿਵੇਂ ਮਿਲੀ, ਕਿਹੜੇ-ਕਿਹੜੇ ਸਾਨੂੰ ਸੰਘਰਸ਼ ਆਜ਼ਾਦੀ ਵਾਸਤੇ ਲੜਨੇ ਪਏ, ਕਦੋਂ ਸਾਡਾ ਜਿਹੜਾ ਦੇਸ਼ ਹੈ ਗੁਲਾਮ ਹੁੰਦਾ ਹੈ, ਉਸ ਵਿਸ਼ੇ ਦੇ ਉੱਪਰ ਗੱਲਬਾਤ ਕਰਨ ਲਈ ਸਾਡੇ ਨਾਲ ਜੁੜ ਚੁੱਕੇ ਨੇ ਇਤਿਹਾਸਕਾਰ ਅਤੇ ਐਨਸੀਸੀ ਅਫਸਰ ਨੇ। ਆਓ ਉਹਨਾਂ ਨਾਲ ਰਾਬਤਾ ਕਰਦੇ ਹਾਂ। ਅਮਿਤ ਕੁਮਾਰ ਜੀ, ਆਪ ਜੀ ਦਾ ਬਹੁਤ-ਬਹੁਤ ਸਵਾਗਤ ਹੈ ਜੀ Ajit ਦੇ ਵਿਹੜੇ।
ਨਮਸਕਾਰ ਜੀ, ਨਮਸਕਾਰ ਜੀ, thank you very much ਤੁਹਾਨੂੰ ਤੁਹਾਡਾ ਇਸ ਪਲੇਟਫਾਰਮ ਤੇ ਬੁਲਾਉਣ ਦੇ ਲਈ।
ਸਰ, ਜਿਹੜਾ ਆਪਣਾ ਦੇਸ਼ ਗੁਲਾਮ ਹੁੰਦਾ ਹੈ, ਕਦੋਂ ਗੁਲਾਮ ਹੁੰਦਾ ਹੈ ਤੇ ਕਦੋਂ ਜਿਹੜੇ ਬ੍ਰਿਟਿਸ਼ ਆਪਣੇ India ਦੇ ਵਿੱਚ ਆਉਂਦੇ ਨੇ?
ਦੇਖੋ ਜੀ, ਬ੍ਰਿਟਿਸ਼ਰਸ ਦਾ India ਦੇ ਵਿੱਚ ਜਿਹੜਾ ਆਉਣ ਦਾ ਸਿਲਸਿਲਾ ਹੈ, ਮੂਲ ਰੂਪ ਦੇ ਵਿੱਚ ਇੱਕ ਵਪਾਰਕ ਕੰਪਨੀ ਦੇ ਤੌਰ ਤੇ ਸ਼ੁਰੂ ਹੁੰਦਾ ਜੀ 1604 ਦੇ ਵਿੱਚ ਤੇ ਉਹਨਾਂ ਨੂੰ ਲੀਗਲੀ ਮੁਗਲ ਦਰਬਾਰ ਤੋਂ 1608 ਈਸਵੀ ਦੇ ਵਿੱਚ ਪਹਿਲੀ ਵਾਰ ਵਪਾਰਕ ਤੌਰ ਤੇ ਪਰਮਿਸ਼ਨ ਮਿਲਦੀ ਹੈ। ਪਰੰਤੂ ਪ੍ਰਸ਼ਾਸਨਿਕ ਤੌਰ ਤੇ ਜੇ ਆਪਾਂ ਵੇਖਦੇ ਹਾਂ ਤਾਂ ਮੁਗਲਾਂ ਦਾ ਜਿਹੜਾ ਆਗਮਨ, ਜਿਹੜਾ ਅੰਗਰੇਜ਼ਾਂ ਦਾ ਜਿਹੜਾ ਆਗਮਨ ਹੈ, ਉਹ ਪਲਾਸੀ ਦੀ ਲੜਾਈ ਤੋਂ ਬਾਅਦ, ਨਵਾਬ ਸਿਰਾਜੁੱਦੌਲਾ ਦੀ ਹਾਰ ਤੋਂ ਬਾਅਦ ਸਾਨੂੰ ਵੇਖਣ ਨੂੰ ਮਿਲਦਾ, ਜਿਸ ਵੇਲੇ East India Company ਦੇ ਜਿਹੜੇ ਉਸ ਸਮੇਂ ਦੇ ਗਵਰਨਰ ਜਨਰਲ ਸੀਗੇ ਰੋਬਰਟ ਕਲਾਈਵ, ਉਹਨਾਂ ਨੇ ਬੰਗਾਲ ਦੇ ਵਿੱਚ ਆਪਣਾ ਸ਼ਾਸਨ ਸਥਾਪਿਤ ਕੀਤਾ। ਸੋ ਮੂਲ ਰੂਪ ਵਿੱਚ ਪ੍ਰਸ਼ਾਸਨਿਕ ਪੱਧਰ ਤੇ ਆਪਾਂ ਇਸ ਨੂੰ 1757 ਈਸਵੀ ਤੋਂ ਇਹਦਾ ਵਿਕਾਸ ਵੇਖਦੇ ਹਾਂ।
ਜੀ, ਤੇ ਜਦੋਂ ਆਪਾਂ Punjab ਦੀ ਗੱਲ ਕਰਦੇ ਹਾਂ ਤੇ Punjab ਦੇ ਵਿੱਚ ਜਦੋਂ ਮੁਗਲਾਂ ਨੇ ਜਿਹੜਾ ਵਾ ਅੰਗਰੇਜ਼ਾਂ ਨੇ ਜਿਹੜਾ ਵਾ ਹਿੰਦੁਸਤਾਨ ਦੇ ਉੱਪਰ ਆਪਣੀ ਪਕੜ ਬਣਾ ਲਈ ਹੋਈ ਸੀ, ਉਦੋਂ ਜਿਹੜਾ Punjab ਦੇ ਵਿੱਚ ਇੱਕ ਖਾਲਸਾ ਰਾਜ ਸਥਾਪਿਤ ਕੀਤਾ ਗਿਆ ਸੀਗਾ ਸ਼ੇਰੇ Punjab Maharaja Ranjit Singh ਵੱਲੋਂ। ਤੇ ਉਹਨਾਂ ਤੋਂ ਬਾਅਦ ਜਿਹੜਾ ਵਾ ਇੱਥੇ ਅੰਗਰੇਜ਼ਾਂ ਦਾ ਜਿਹੜਾ ਅੰਦਰ Punjab ਦੇ ਵਿੱਚ ਆਉਣਾ, ਦਾਖਲ ਹੋਣਾ ਜਿਹੜਾ ਸ਼ੁਰੂ ਹੁੰਦਾ ਉਹਨਾਂ ਦੇ ਜਾਣ ਤੋਂ ਬਾਅਦ। ਉਸ ਤੋਂ ਪਹਿਲਾਂ ਅੰਗਰੇਜ਼ਾਂ ਦੇ ਨਾਲ ਸੰਧੀ ਵੀ ਹੁੰਦੀ ਹੈ। ਉਹ ਕਦੋਂ ਤੇ ਕਿਵੇਂ ਜਿਹੜਾ ਸਿਲਸਿਲਾ ਸ਼ੁਰੂ ਹੁੰਦਾ ਹੈ?
ਜੀ ਬਿਲਕੁਲ ਜੀ, Maharaja Ranjit Singh ਜੀ ਦੀ ਸੂਝ-ਬੂਝ, ਸ਼ੇਰੇ Punjab Maharaja Ranjit Singh ਜੀ ਦੀ ਸੂਝ-ਬੂਝ ਨੇ ਅੰਗਰੇਜ਼ਾਂ ਨੂੰ ਘੱਟੋ ਘੱਟ Punjab ਵਿੱਚ 50 ਸਾਲ ਤੱਕ ਐਂਟਰ ਕਰਨ ਤੋਂ ਰੋਕ ਕੇ ਰੱਖਿਆ। 1799 ਤੋਂ ਬਾਅਦ ਆਪਾਂ ਉਦੋਂ ਦੇਖਦੇ ਹਾਂ ਜਿਸ ਸਮੇਂ ਦੇ ਦੌਰਾਨ ਪਟਿਆਲਾ, ਨਾਭਾ, ਜਿੰਦ ਦੀਆਂ ਰਿਆਸਤਾਂ ਦੇ ਨਾਲ ਮਿਲਣ ਦੇ ਉਪਰੰਤ ਜੋ ਅੰਗਰੇਜ਼ ਸਰਕਾਰ Punjab ਦੇ ਵਿੱਚ ਐਂਟਰ ਕਰਨਾ ਚਾਹੁੰਦੀ ਹੈ, 1809 ਦੀ ਅੰਮ੍ਰਿਤਸਰ ਦੀ ਸੰਧੀ ਦੇ ਦੌਰਾਨ ਰਣਜੀਤ ਸਿੰਘ ਨੇ ਉਹਨਾਂ ਦੇ ਉੱਤੇ ਇੱਕ ਸਿਆਸੀ ਨਕੇਲ ਪਾਈ ਅਤੇ ਉਹਨਾਂ ਨੂੰ Punjab ਤੋਂ ਦੂਰ ਰੱਖਿਆ। ਪਰੰਤੂ ਕਹਿੰਦੇ ਆ ਨਾ ਕਿ ਉਹ ਅੰਗਰੇਜ਼ਾਂ ਦੀ ਇੱਕ ਐਸੀ ਕੂਟਨੀਤੀ ਜਾਂ ਇਹ ਕਹਿ ਲਓ ਕਿ ਉਹਨਾਂ ਦੁਆਰਾ ਚਲਾਈਆਂ ਗਈਆਂ ਪਾਲਿਸੀਜ਼, ਜਿਨ੍ਹਾਂ ਨੇ ਤਕਰੀਬਨ 1834 ਤੋਂ ਬਾਅਦ ਅੰਗਰੇਜ਼ਾਂ ਨੂੰ ਡਾਇਰੈਕਟਲੀ Punjab ਵਿੱਚ ਇਨਵੋਲਵ ਹੋਣ ਦੇ ਲਈ, ਅੱਗੇ ਲਿਆਉਣ ਦੇ ਲਈ ਕੋਸ਼ਿਸ਼ ਸ਼ੁਰੂ ਕਰ ਦਿੱਤੀ। ਪਰੰਤੂ ਉਦੋਂ ਤੱਕ ਜਦੋਂ ਤੱਕ ਸ਼ੇਰੇ Punjab Maharaja Ranjit Singh ਜੀ ਸੀ, ਉਹਨਾਂ ਦੀ ਸੋਚ, ਉਹਨਾਂ ਦੀ ਸਮਝ ਅਤੇ ਉਹਨਾਂ ਦੀ ਕੂਟਨੀਤੀ ਸੀ, ਅੰਗਰੇਜ਼ Punjab ਤੋਂ ਦੂਰ ਹੀ ਰਹੇ।
ਜੀ। ਤੇ ਅੰਗਰੇਜ਼ ਜਦੋਂ Punjab ਦੇ ਵਿੱਚ ਆਉਂਦੇ ਨੇ, ਕਿਹੜੀ ਸੰਨ ਚ ਆਉਂਦੇ ਨੇ ਤੇ ਕਿਹੜੇ ਕਾਰਨਾਂ ਕਰਕੇ ਉਹ Punjab ਦੇ ਵਿੱਚ ਐਂਟਰ ਹੁੰਦੇ ਨੇ?
ਜੀ, 1845 ਵਿੱਚ ਇਹਨਾਂ ਦੀ ਇੱਕ ਪਾਲਿਸੀ ਸੀਗੀ ਲੈਪਸ ਦੀ ਨੀਤੀ।
ਜੀ।
ਮੂਲ ਰੂਪ ਦੇ ਵਿੱਚ ਇਤਿਹਾਸਕਾਰ ਇਹਨਾਂ ਨੂੰ ਦੋ ਕਾਰਨਾਂ ਤੇ ਦੇਖਦੇ ਨੇ। ਲੈਪ ਦਾ ਮਤਲਬ ਹੁੰਦਾ ਗੋਦ ਲੈਣਾ, ਲੈਪ ਦਾ ਮਤਲਬ ਇੱਕ ਘੇਰਾ ਵੀ ਹੁੰਦਾ।
ਹੂੰ। ਹੂੰ।
ਸੋ ਉਹਨਾਂ ਦੀ ਜਿਹੜੀ ਘੇਰਾ ਪਾਉਣ ਦੀ ਨੀਤੀ ਸੀ, ਉਸ ਨੀਤੀ ਦੇ ਤਹਿਤ ਉਹਨਾਂ ਨੇ 1834 ਤੋਂ ਬਾਅਦ Punjab ਤੇ ਘੇਰਾ ਪਾਉਣਾ ਸ਼ੁਰੂ ਕਰ ਲਿਆ ਸੀ, ਅਫਗਾਨਿਸਤਾਨ ਤੋਂ, ਸਿੰਧ ਤੋਂ, then Firozpur ਤੋਂ, ਸੋ then ਲੁਧਿਆਣੇ ਦੇ ਵਿੱਚ ਆਪਣੀ ਜਿਹੜੀ ਆਰਮੀ ਦੀ ਕੰਟੋਨਮੈਂਟ ਸ਼ੁਰੂ ਕਰ ਲਈ ਸੀ। ਪਰੰਤੂ ਰਣਜੀਤ ਸਿੰਘ ਜੀ ਤੋਂ ਬਾਅਦ, Maharaja Ranjit Singh ਜੀ ਤੋਂ ਬਾਅਦ ਆਪਾਂ ਇਹ ਦੇਖਦੇ ਹਾਂ ਕਿ 1845 ਈਸਵੀ ਦੇ ਦੌਰਾਨ ਉਹਨਾਂ ਦੀਆਂ ਕੂਟਨੀਤੀਆਂ ਦਾ ਸਦਕਾ ਅੰਗਰੇਜ਼ Punjab ਦੇ ਵਿੱਚ ਬ੍ਰਿਟਿਸ਼ ਰੈਜ਼ੀਡੈਂਟ ਦੇ ਤੌਰ ਤੇ ਐਂਟਰ ਕਰਦੇ ਕੰਪਨੀ ਦੇ ਰੂਲ ਵਿੱਚ, ਅਤੇ ਲਾਹੌਰ ਤੇ ਭੈਰੋਵਾਲ ਦੀਆਂ ਸੰਧੀਆਂ ਦੇ ਅਨੁਸਾਰ ਉਹਨਾਂ ਨੂੰ ਨਾਮਮਾਤਰ ਪ੍ਰਸ਼ਾਸਨਿਕ ਅਧਿਕਾਰ Punjab ਵਿੱਚ ਪ੍ਰਾਪਤ ਹੁੰਦਾ।
ਹੂੰ। ਜੀ। ਜਦੋਂ Punjab ਦੇ ਵਿੱਚ ਐਂਟਰ ਕਰ ਜਾਂਦੇ ਨੇ, ਉਸ ਤੋਂ ਬਾਅਦ ਸਿੱਖ ਐਂਗਲੋ ਯੁੱਧ ਵੀ ਹੁੰਦੇ ਨੇ। ਪਹਿਲਾ ਸਿੱਖ ਐਂਗਲੋ ਯੁੱਧ ਕਿਹੜੇ ਕਾਰਨਾਂ ਕਰਕੇ ਤੇ ਕਦੋਂ ਹੁੰਦਾ ਤੇ ਉਹਦਾ ਨਤੀਜਾ ਕੀ ਨਿਕਲਦਾ?
ਜੀ, 1845 ਦੇ ਵਿੱਚ ਪਹਿਲਾ ਐਂਗਲੋ ਸਿੱਖ ਯੁੱਧ ਹੁੰਦਾ ਹੈ, ਜਿਹਦੇ ਵਿੱਚ ਸਿੱਖ ਫੌਜਾਂ ਵੱਲੋਂ ਬੜੀ ਵੀਰਤਾ ਦੇ ਨਾਲ ਅੰਗਰੇਜ਼ਾਂ ਦਾ ਸਾਹਮਣਾ ਕੀਤਾ ਗਿਆ।
ਹੂੰ।
ਪਰੰਤੂ ਆਪਾਂ ਕਈ ਦੇਖਦੇ ਹਾਂ ਉਹਨਾਂ ਦੀਆਂ ਕੂਟਨੀਤੀਆਂ ਦਾ ਸਦਕਾ ਕੁਝ ਜਿਹੜੇ ਸਿਆਸੀ ਉਸ ਸਮੇਂ ਦੇ ਲੀਡਰ ਸੀਗੇ, ਉਹ ਵੀ ਇਹਨਾਂ ਨੀਤੀਆਂ ਤੋਂ ਬਚ ਨਾ ਪਾਏ, ਅੰਗਰੇਜ਼ਾਂ ਦੀ ਕੂਟਨੀਤੀਆਂ ਦੇ ਉਹ ਵੀ ਪ੍ਰਭਾਵ ਦੇ ਵਿੱਚ ਆ ਗਏ। ਅਤੇ ਉਹਨਾਂ ਨੇ ਕਹਿ ਸਕਦੇ ਹਾਂ ਕਿ ਜਿਵੇਂ ਤੁਸੀਂ ਪੜ੍ਹਿਆ ਹੀ ਹੈ ਇਤਿਹਾਸ ਲਾਲ ਸਿੰਘ ਤੇ ਤੇਜ ਸਿੰਘ ਹੋਣਾਂ ਦੇ ਬਾਰੇ, ਸੋ ਉਹਨਾਂ ਦੀ ਉਸ ਸਮੇਂ ਦੇ ਦੌਰਾਨ ਕੀਤੀਆਂ ਗਈਆਂ ਗੱਦਾਰੀਆਂ ਦੇ ਸਦਕਾ
ਹੂੰ। ਜੀ। ਹੂੰ।
ਉਸ ਸਮੇਂ ਅੰਗਰੇਜ਼ Punjab ਦੀ ਰਾਜਨੀਤੀ ਵਿੱਚ 1845 ਪਹਿਲੇ ਐਂਗਲੋ ਸਿੱਖ ਯੁੱਧ ਤੋਂ ਬਾਅਦ ਐਂਟਰ ਕੀਤੇ।
ਹੂੰ। ਜੀ। ਇੱਕ ਚੇਲਿਆਂਵਾਲ ਦੀ ਲੜਾਈ ਹੁੰਦੀ ਹੈ ਜਿਹਦੇ ਵਿੱਚ ਅੰਗਰੇਜ਼ਾਂ ਦਾ ਕਾਫੀ ਨੁਕਸਾਨ ਹੁੰਦਾ ਹੈ, ਉਹ ਕਦੋਂ ਹੁੰਦੀ ਹੈ ਤੇ ਉਹਦੇ ਕੀ ਨਤੀਜੇ ਨਿਕਲਦੇ ਨੇ?
ਹਾਂਜੀ, ਉਹ ਦੂਜੇ ਐਂਗਲੋ ਸਿੱਖ ਯੁੱਧ ਦੇ ਵਿੱਚ ਚਿੱਲਿਆਂਵਾਲਾ ਦੀ ਲੜਾਈ ਹੁੰਦੀ ਹੈ ਜੀ, ਜਿਹਦੇ ਵਿੱਚ ਅੰਗਰੇਜ਼ ਸਰਕਾਰ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ ਸੀ। ਉਹਨਾਂ ਦੇ ਉਸ ਸਮੇਂ ਦੇ ਜਿਹੜੇ ਸੈਨਾਪਤੀ ਜਨਰਲ ਵੇਡ ਸੀਗੇ।
ਜੀ। ਹੂੰ। ਜੀ। ਤੇ ਉਸ ਤੋਂ ਬਾਅਦ ਫਿਰ ਇੱਕ ਦੂਸਰਾ ਸਿੱਖ ਐਂਗਲੋ ਯੁੱਧ ਹੁੰਦਾ ਹੈ, ਉਹਦੇ ਬਾਰੇ ਕੀ ਵਿਚਾਰ ਨੇ?
ਦੂਸਰੇ ਐਂਗਲੋ ਸਿੱਖ ਯੁੱਧ ਦੇ ਵਿੱਚ ਆਪਾਂ ਮੁਲਤਾਨ ਸ਼ੇਰ ਸਿੰਘ ਹੋਣਾਂ ਦੇ ਯੋਗਦਾਨ ਨੂੰ ਵੇਖਦੇ ਹਾਂ, ਜਿਸ ਵਿੱਚ ਦੁਬਾਰਾ ਉਹੀ ਗੱਲ ਕਰਦਾ ਮੈਂ ਤੁਹਾਡੇ ਨਾਲ ਕਿ ਦੂਸਰੇ ਐਂਗਲੋ ਸਿੱਖ ਯੁੱਧ ਵਿੱਚ ਸਿੱਖ ਫੌਜਾਂ ਵੱਲੋਂ ਬੜੀ ਦਲੇਰੀ ਦੇ ਨਾਲ, ਵੀਰਤਾ ਦੇ ਨਾਲ ਯੁੱਧ ਲੜਿਆ ਗਿਆ, ਪਰੰਤੂ ਅੰਗਰੇਜ਼ ਸਰਕਾਰ ਦੀਆਂ ਨੀਤੀਆਂ ਦੇ ਅੱਗੇ ਅਤੇ ਉਹਨਾਂ ਦੀ ਉਸ ਸਮੇਂ ਦੀ ਜੋ ਟੈਕਨੋਲੋਜੀ ਸੀ ਉਸ ਦੇ ਅੱਗੇ ਜੋ ਇੱਕ ਕਹਿ ਲਓ ਕਿ Punjab ਦੀ ਜੋ ਸਿੱਖ ਫੌਜ ਸੀ, ਜੋ Punjab ਦੀ ਫੌਜ ਸੀਗੀ, ਉਹ ਉਹਨਾਂ ਨੂੰ ਇੱਕ ਦਿਸ਼ਾ ਨਿਰਦੇਸ਼ ਦੀ ਘਾਟ ਸੀ, ਜਿਸ ਦੇ ਕਾਰਨ ਦੂਸਰੇ ਐਂਗਲੋ ਸਿੱਖ ਯੁੱਧ ਦੇ ਵਿੱਚ ਹਾਰ ਦਾ ਮੂੰਹ ਦੇਖਣਾ ਪਿਆ ਅਤੇ Punjab ਡਾਇਰੈਕਟਲੀ ਅੰਗਰੇਜ਼ਾਂ ਦੇ ਪ੍ਰਤੱਖ ਸ਼ਾਸਨ ਦੇ ਅਧੀਨ ਚਲਾ ਗਿਆ 1849 ਈਸਵੀ ਦੇ ਵਿੱਚ।
ਹੂੰ। ਹੂੰ। ਜੀ। ਜਦੋਂ ਜੀ ਜਦੋਂ ਅੰਗਰੇਜ਼ ਪੂਰੀ ਤਰ੍ਹਾਂ Punjab ਦੇ ਉੱਪਰ ਕਾਬਜ਼ ਹੋ ਜਾਂਦੇ ਨੇ, ਫਿਰ ਜਿੱਦਾਂ ਕਿ ਪੰਜਾਬੀਆਂ ਦਾ ਸੁਭਾਅ ਹੈ ਲੜਾਕਾ, ਇਹ ਕਿਸੇ ਦੇ ਗੁਲਾਮੀ ਜ਼ਿਆਦਾਤਰ ਨਹੀਂ ਸਹਾਰ ਸਕਦੇ, ਜਾਂ ਤਾਂ ਇਹ ਲੜ ਕੇ ਮਰ ਜਾਣਗੇ ਜਾਂ ਫਿਰ ਆਪਣੇ ਦੁਸ਼ਮਣ ਨੂੰ ਮਾਰ ਦਿੰਦੇ ਨੇ। ਸਾਡਾ ਪੰਜਾਬੀਆਂ ਦਾ ਸ਼ੁਰੂ ਤੋਂ ਹੀ ਇਤਿਹਾਸ ਰਿਹਾ ਹੈ। ਉਸ ਤੋਂ ਬਾਅਦ ਫਿਰ ਕਿਹੜੀਆਂ ਲੜਾਈਆਂ ਜਾਂ ਕਿਹੜੀਆਂ ਤਰੀਕਾਂ ਜਾਂ ਕਿਹੜੀਆਂ ਮੁਹਿੰਮਾਂ ਜਿਹੜੀਆਂ ਸ਼ੁਰੂ ਹੁੰਦੀਆਂ ਨੇ Punjab ਨੂੰ ਅੰਗਰੇਜ਼ਾਂ ਕੋਲੋਂ ਆਜ਼ਾਦ ਕਰਾਉਣ ਵਾਸਤੇ?
ਜੀ ਦੇਖੋ, Punjab ਕਦੇ ਵੀ ਸੰਘਰਸ਼ ਤੋਂ ਪਿੱਛੇ ਨਹੀਂ ਹਟਿਆ ਅਤੇ ਉਸ ਸੰਘਰਸ਼ ਦੀ ਮਿਸਾਲ ਉਸੇ ਸਮੇਂ ਦੇ ਦੌਰਾਨ ਪਹਿਲੇ ਐਂਗਲੋ ਸਿੱਖ ਯੁੱਧ ਦੇ, ਦੂਜੇ ਐਂਗਲੋ ਸਿੱਖ ਯੁੱਧ ਦੇ ਉਪਰੰਤ ਹੀ ਨਾਮਧਾਰੀ ਅੰਦੋਲਨ ਵੱਲੋਂ ਬਾਬਾ ਰਾਮ ਸਿੰਘ ਜੀ ਕੂਕਾ ਵੱਲੋਂ ਉਹ ਅੰਗਰੇਜ਼ਾਂ ਦੇ ਸ਼ਾਸਨ ਦਾ ਵਿਰੋਧਤਾ ਉਸੇ ਸਮੇਂ ਦੇ ਦੌਰਾਨ ਸ਼ੁਰੂ ਹੋ ਚੁੱਕੀ ਸੀ।
ਜੀ। ਹੂੰ ਹੂੰ
ਸੋ ਬਾਅਦ ਵਿੱਚ ਉਹਨਾਂ ਨੂੰ ਦੇਸ਼ ਨਿਕਾਲਾ ਵੀ ਦਿੱਤਾ ਗਿਆ, ਕਾਲੇ ਪਾਣੀ ਦੀ ਸਜ਼ਾ ਵੀ ਦਿੱਤੀ ਗਈ, ਪਰ ਪੰਜਾਬੀਆਂ ਦੇ ਜੋ ਸੁਭਾਅ ਹੈ ਉਹ ਤੁਹਾਨੂੰ ਪਹਿਲਾਂ ਹੀ ਕਿਹਾ, ਸੰਘਰਸ਼ ਕਰਨੋਂ ਕਦੀ ਹਟਦੇ ਨਹੀਂ। ਸੋ ਉਸੇ ਸਮੇਂ ਦੇ ਦੌਰਾਨ ਇਸ ਤੋਂ ਉਪਰੰਤ ਕਈ ਹੋਰ ਅਜਿਹੀਆਂ ਘਟਨਾਵਾਂ ਵਾਪਰਦੀਆਂ, ਜਿਵੇਂ ਇਸ ਸਮੇਂ ਦੇ ਦੌਰਾਨ ਸਿੰਘ ਸਭਾ ਦੀ ਸ਼ੁਰੂਆਤ ਹੁੰਦੀ ਹੈ।
ਹੂੰ ਹੂੰ
ਇਸ ਤੋਂ ਉਪਰੰਤ ਅਗਰੇਰੀਅਨ ਐਜੀਟੇਸ਼ਨ ਮੂਵਮੈਂਟ ਜਿਹੜਾ ਸਰਦਾਰ Ajit ਸਿੰਘ ਜੀ ਹੁਣਾਂ ਵੱਲੋਂ ਸ਼ੁਰੂ ਕੀਤਾ ਗਿਆ 1907 ਈਸਵੀ ਦੇ ਵਿੱਚ।
ਹੂੰ
ਇਸ ਤੋਂ ਉਪਰੰਤ ਗਦਰ ਲਹਿਰ, ਇਹਨਾਂ ਸਾਰਿਆਂ ਤੋਂ ਆਪਾਂ ਜਾਣੂ ਹੈ।
ਹੂੰ।
ਸੋ ਸੰਘਰਸ਼ ਦੀ ਲੜੀ ਅੰਗਰੇਜ਼ਾਂ ਦੇ ਖਿਲਾਫ ਕਦੇ ਟੁੱਟੀ ਨਹੀਂ, ਉਹ 47 ਤੱਕ ਚੱਲਦੀ ਰਹੀ।
ਇਹ ਗਦਰ ਲਹਿਰ ਦੇ ਬਾਨੀ ਕੌਣ ਸਨ ਗਦਰ ਲਹਿਰ ਦੇ? ਜੀ
ਸੋ Punjab ਉਸ ਸੰਘਰਸ਼ ਦਾ ਮੋਢੀ ਸੀ।
ਜੀ।
ਜੇ ਬੰਗਾਲ ਤੋਂ ਬਾਅਦ, ਕਿਉਂਕਿ ਬੰਗਾਲ 'ਚ ਰੂਲ ਹੋਇਆ 1757 'ਚ ਤੇ Punjab 'ਚ ਹੋਇਆ 1849 'ਚ, ਤਕਰੀਬਨ 90 ਸਾਲ ਬਾਅਦ।
ਹੂੰ ਜੀ। ਹੂੰ
ਸੋ ਜੇ ਆਪਾਂ ਉਸ ਕੜੀ ਨੂੰ ਵੇਖਦੇ ਹਾਂ, ਉਸ ਕੜੀ ਨੂੰ ਦੇਖਣ ਦੇ ਉਪਰੰਤ ਆਪਾਂ ਇਹ ਦੇਖਦੇ ਹਾਂ ਕਿ Punjab ਬੰਗਾਲ ਤੋਂ ਬਾਅਦ ਇੱਕ ਉਹ ਸਿਰ ਕੱਢਵਾਂ ਰਾਜ ਸੀਗਾ ਜਿਸ ਨੇ ਅੰਗਰੇਜ਼ ਰਾਜ ਨੂੰ ਹਰ ਪਹਿਲੂ ਦੇ ਉੱਤੇ ਵੰਗਾਰਨ ਦੀ ਕੋਸ਼ਿਸ਼ ਕੀਤੀ।
ਹੂੰ ਜੀ। ਇਹ ਜਿਹੜੀ ਆਪਣਾ ਗਦਰ ਲਹਿਰ ਚੱਲਦੀ ਹੈ, ਇਹਨਾਂ ਦੇ ਬਾਨੀ ਕੌਣ ਤੇ ਕਦੋਂ ਸ਼ੁਰੂ ਹੁੰਦੀ ਹੈ?
ਜੀ 1913-14 ਈਸਵੀ ਦੇ ਵਿੱਚ ਸੈਨ ਫਰਾਂਸਿਸਕੋ ਦੇ ਵਿੱਚ ਇਹ ਲਹਿਰ ਸ਼ੁਰੂ ਹੁੰਦੀ ਹੈ।
ਜੀ।
ਪਰ ਇਹਦਾ ਮਕਸਦ Punjab ਦੇ ਵਿੱਚ, ਭਾਰਤ ਵਿੱਚ ਅੰਗਰੇਜ਼ੀ ਸਰਕਾਰ ਨੂੰ ਇੱਥੋਂ ਕੱਢਣ ਦਾ ਸੀਗਾ। ਸੋ ਮੂਲ ਰੂਪ ਵਿੱਚ ਆਪਾਂ ਇੱਕ ਹੋਰ ਘਟਨਾ ਦੇਖਦੇ ਹਾਂ ਕਿ ਇਸੇ ਸਮੇਂ ਦੇ ਦੌਰਾਨ ਇੱਕ ਘਟਨਾ ਹੋ ਰਹੀ ਹੈ, ਪਹਿਲਾ ਵਿਸ਼ਵ ਯੁੱਧ ਸ਼ੁਰੂ ਹੋ ਰਿਹਾ।
ਹੂੰ ਹੂੰ
ਸੋ ਜਿਹੜੇ ਪੰਜਾਬੀ ਜਿਹੜੇ ਆਗੂ ਸੀਗੇ, ਜਿਵੇਂ ਇਸ ਲਹਿਰ ਦੇ ਨਾਲ ਸੋਹਣ ਸਿੰਘ ਭਕਨਾ ਜੀ ਜੁੜੇ ਨੇ, ਸੋ ਜਿਹੜੇ ਬਾਬਾ ਗੁਰਦਿੱਤ ਸਿੰਘ ਜੀ ਨੇ, ਸੋ ਜਿਹੜੇ ਆਗੂ ਨੇ ਇਹਨਾਂ ਨੇ ਇਹੀ ਸੋਚਿਆ ਕਿ ਕਿਉਂ ਨਾ ਇਹ ਲਹਿਰ ਨੂੰ ਅੰਗਰੇਜ਼ਾਂ ਦੇ ਇਸ ਸਮੇਂ ਦੇ ਦੌਰਾਨ ਵਿਸ਼ਵ ਯੁੱਧ ਵਿੱਚ ਬਿਜ਼ੀ ਹੋਣ ਦੇ ਕਾਰਨ ਆਪਾਂ ਕਿਉਂ ਨਾ ਇਸ ਲਹਿਰ ਨੂੰ Punjab ਦੇ ਵਿੱਚ ਸ਼ੁਰੂ ਕਰਕੇ ਲੋਕਾਂ ਨੂੰ ਜਾਗਰੂਕ ਕਰਕੇ ਅੰਗਰੇਜ਼ ਸਰਕਾਰ ਨੂੰ Punjab ਚੋਂ ਕੱਢਣ ਦੀ ਕੋਸ਼ਿਸ਼ ਕਰੀਏ।
ਜੀ। ਹੂੰ
ਇਹਦਾ ਨਾਅਰਾ ਵੀ ਸੀ ਕਿ ਗਦਰ ਗਦਰ ਕਿੱਥੇ ਹੋਵੇਗਾ?
ਹੂੰ
Punjab ਦੇ ਵਿੱਚ।
ਹੂੰ।
ਇਹ ਗਦਰ ਪਾਰਟੀ ਦੇ ਵਿੱਚ ਇੱਕ ਬੜਾ ਸਿਰਕੱਢ ਚਿਹਰਾ ਸੀਗਾ ਕਰਤਾਰ ਸਿੰਘ ਸਰਾਭਾ, ਜਿਹਨੂੰ ਤੂਫਾਨਾਂ ਦਾ ਸ਼ਾਹ ਸਵਾਰ ਵੀ ਕਿਹਾ ਜਾਂਦਾ ਹੈ। ਉਹ ਕਦੋਂ ਜੁਆਇਨ ਕਰਦੇ ਨੇ ਔਰ ਉਹਨਾਂ ਦੇ ਕਿਹੜੇ-ਕਿਹੜੇ ਕਾਰਨਾਮੇ ਨੇ ਜਿਹੜੇ ਗਦਰ ਪਾਰਟੀ ਦੇ ਵਿੱਚ ਰਹਿ ਕੇ ਉਹਨਾਂ ਨੇ ਅਜ਼ਾਦੀ ਦੇ ਸੰਘਰਸ਼ ਵਿੱਚ ਹਿੱਸਾ ਪਾਇਆ?
1913-14 ਈਸਵੀ ਦੇ ਵਿੱਚ ਕਰਤਾਰ ਸਿੰਘ ਸਰਾਭਾ ਜੀ ਇਸ ਨੂੰ ਜੁਆਇਨ ਕਰਦੇ ਨੇ ਤੇ ਉਹਨਾਂ ਵੱਲੋਂ ਇਸ ਦੀਆਂ ਕਈ ਗਤੀਵਿਧੀਆਂ ਦੇ ਵਿੱਚ, ਜਿਵੇਂ ਭਾਰਤ ਵਿੱਚ ਆਉਣਾ, ਜਿਵੇਂ ਸੈਨ ਫਰਾਂਸਿਸਕੋ ਵਿੱਚ ਸਰਕਾਰ ਦਾ ਵਿਰੋਧ ਕਰਨਾ, ਅੰਗਰੇਜ਼ ਸਰਕਾਰ ਦਾ, ਉਹਨਾਂ ਦੇ ਖਿਲਾਫ ਉਹਨਾਂ ਦਾ ਜਿਸ ਵੇਲੇ ਭਾਰਤੀਆਂ ਦੇ ਨਾਲ ਵਿਤਕਰਾ ਕੀਤਾ ਜਾਂਦਾ ਉਸ ਦਾ ਵਿਰੋਧ ਕਰਨਾ। ਸੋ ਕਰਤਾਰ ਸਿੰਘ ਸਰਾਭਾ ਜੀ ਉਹੀ ਸ਼ਖਸੀਅਤ ਨੇ ਜੋ ਬਾਅਦ ਵਿੱਚ ਭਗਤ ਸਿੰਘ ਜੀ ਦੇ ਰੋਲ ਮਾਡਲ ਵੀ ਰਹੇ ਨੇ।
ਜੀ, ਕਰਤਾਰ ਸਿੰਘ ਸਰਾਭਾ ਦੀ ਸ਼ਹਾਦਤ ਤੋਂ ਬਾਅਦ ਜਿਹੜੇ ਉਹ ਭਗਤ ਸਿੰਘ ਉਹਨਾਂ ਤੋਂ ਜਿਹੜੇ ਪ੍ਰਭਾਵਿਤ ਹੋ ਕੇ ਅਜ਼ਾਦੀ ਦੇ ਸੰਘਰਸ਼ ਵਿੱਚ ਜੁਟ ਜਾਂਦੇ ਨੇ। ਉਹ ਇੱਕ ਤੁਸੀਂ ਜ਼ਿਕਰ ਕੀਤਾ ਸੀਗਾ, ਇੱਕ ਬੜੀ ਵੱਡੀ ਘਟਨਾ ਜਿਹੜੀ ਵਾਪਰੀ ਸੀ, ਉਹ ਪਿੱਛੇ ਜੇ ਕੈਨੇਡਾ ਵੱਲੋਂ ਇੱਕ ਡਾਕ ਟਿਕਟ ਵੀ ਜਾਰੀ ਕੀਤੀ ਗਈ ਹੈ, ਕਾਮਾਗਾਟਾ ਮਾਰੂ ਜਿਹੜੀ ਜਹਾਜ਼ ਦੀ ਘਟਨਾ ਬੜੀ ਇਤਿਹਾਸ ਦੇ ਵਿੱਚ ਅਹਿਮ ਰੋਲ ਰੱਖਦੀ ਹੈ। ਇਹ ਕਿਹਨਾਂ ਦੇ ਨਾਲ ਜੁੜੀ ਹੋਈ ਹੈ ਔਰ ਇਹ ਕੀ ਵਰਤਾਰਾ ਵਰਤਦਾ ਹੈ?
ਜੀ, ਇਹ ਕਾਮਾਗਾਟਾ ਮਾਰੂ ਜਹਾਜ਼ ਜਿਹੜਾ ਸੀਗਾ, ਕਾਮਾਗਾਟਾ ਮਾਰੂ, ਤੋਸਾ ਮਾਰੂ, ਇਹ ਤੇ ਇੱਕ ਤੀਸਰੇ ਜਹਾਜ਼ ਦਾ ਨਾਮ ਸੀ ਕੋਰੀਆ ਜਹਾਜ਼। ਇਹ ਉੱਥੋਂ ਗਦਰੀਆਂ ਨੂੰ ਲੈ ਕੇ ਭਾਰਤ ਵਿੱਚ ਮੁੜੇ ਸੀ, ਪਰ ਅੰਗਰੇਜ਼ ਸਰਕਾਰ ਨੂੰ ਇਹਨਾਂ ਦੀਆਂ ਜਾਣਕਾਰੀਆਂ ਪਹਿਲਾਂ ਹੀ ਪਤਾ ਲੱਗ ਚੁੱਕੀਆਂ ਸੀ। ਸੋ ਇਸ ਕਾਰਨ ਇਹਨਾਂ ਨੂੰ ਭਾਰਤ ਦੀਆਂ ਬੰਦਰਗਾਹਾਂ ਤੇ ਪਹੁੰਚਣ ਤੋਂ ਪਹਿਲਾਂ ਹੀ ਇਹਨਾਂ ਨੇ ਉਹਨਾਂ ਨੂੰ ਨਜ਼ਰਬੰਦ ਕਰ ਲਿਆ ਅਤੇ ਕੁਝ ਗਦਰੀਆਂ ਨੂੰ ਇਹਨਾਂ ਨੇ Punjab ਵਿੱਚ ਭੇਜ ਦਿੱਤਾ। ਸੋ ਇਹ ਉਹ ਇਨਸੀਡੈਂਟ ਸੀਗਾ ਜਿਸ ਇਨਸੀਡੈਂਟ ਦੇ ਰਾਹੀਂ ਇਹ ਇਹਨਾਂ ਤਿੰਨਾਂ ਜਹਾਜ਼ਾਂ ਦੇ, ਕਾਮਾਗਾਟਾ ਮਾਰੂ, ਤੋਸਾ ਮਾਰੂ ਤੇ ਕੋਰੀਆ ਜਹਾਜ਼ਾਂ ਦੇ ਵਿੱਚ Punjab ਵਿੱਚ ਗਦਰੀਆਂ ਦਾ ਐਂਟਰ ਹੁੰਦਾ। ਸੋ ਇਹਨਾਂ ਦੀਆਂ ਗਤੀਵਿਧੀਆਂ, ਇੱਕ ਸਾਜ਼ਿਸ਼ ਕੇਸ ਹੋਇਆ ਸੀ, ਉਹਦਾ ਨਾਮ ਸੀ ਸਿਲਕ ਲੈਟਰ ਕਨਸਪੀਰੇਸੀ ਕੇਸ। ਉਹਦਾ ਨਾਮ ਸੀ ਸਿਲਕ ਲੈਟਰ ਕਨਸਪੀਰੇਸੀ ਕੇਸ, ਜਿਸ ਦੇ ਰਾਹੀਂ ਗਦਰੀਆਂ ਦੀਆਂ ਸਾਰੀਆਂ ਗਤੀਵਿਧੀਆਂ ਦੇ ਬਾਰੇ ਅੰਗਰੇਜ਼ ਸਰਕਾਰ ਨੂੰ ਪਤਾ ਚੱਲ ਗਿਆ ਸੀਗਾ ਜੀ। ਇਹ ਉਹ ਇਨਸੀਡੈਂਟ ਸੀਗਾ ਜਿਸ ਨੇ ਪੰਜਾਬੀਆਂ ਨੂੰ ਇਸ ਸਮੇਂ ਦੇ ਦੌਰਾਨ ਇਸ ਅੰਦੋਲਨ ਦੇ ਨਾਲ ਜੁੜਨ ਦੇ ਲਈ ਮਜਬੂਰ ਕੀਤਾ ਸੀਗਾ। ਸੋ ਕਹਿ ਸਕਦੇ ਹਾਂ ਕਿ Punjab ਦੇ ਵਿੱਚ ਰਾਸ਼ਟਰੀ ਚੇਤਨਾ ਫੈਲਾਉਣ ਦਾ ਸਭ ਤੋਂ ਜਿਹੜੀ ਵੱਡੀ ਮੁਹਿੰਮ ਦੀ ਸ਼ੁਰੂਆਤ ਹੈ, ਉਹ ਆਪਾਂ ਗਦਰ ਲਹਿਰ ਤੋਂ ਦੇਖਦੇ ਹਾਂ ਕਿ ਜਿਹੜਾ ਕਾਮਾਗਾਟਾ ਮਾਰੂ ਇਨਸੀਡੈਂਟ ਇਸ ਤੋਂ ਬਾਅਦ ਵੇਖਦੇ ਹਾਂ।
ਜੀ, ਇੱਕ ਹੋਰ ਜਿਹੜਾ ਸੰਘਰਸ਼ੀ ਨੇਤਾ ਜਿਹਨੇ ਆਪਣਾ ਨਾਮ ਜਿਹੜਾ ਅੰਗਰੇਜ਼ਾਂ ਨੂੰ ਦੱਸਿਆ ਨਹੀਂ ਕਿ ਮੇਰਾ ਅਸਲੀ ਨਾਮ ਕੀ ਹੈ, ਆਪਾਂ ਗੱਲ ਕਰਦੇ ਹਾਂ ਸਰਦਾਰ ਊਧਮ ਸਿੰਘ ਦੀ। ਸਰਦਾਰ ਊਧਮ ਸਿੰਘ ਕਿਹੜੀ ਲਹਿਰ ਦੇ ਥਰੂ ਅਜ਼ਾਦੀ ਦੇ ਸੰਘਰਸ਼ ਵਿੱਚ ਆਉਂਦੇ ਨੇ ਤੇ ਉਹਨਾਂ ਦੇ ਕਿਹੜੇ-ਕਿਹੜੇ ਕਾਰਨਾਮੇ ਨੇ ਤੇ ਜਿਹੜੇ ਜਿਹਨੂੰ ਲੈ ਕੇ ਅੱਜ ਵੀ ਪੰਜਾਬੀ ਉਹਦੇ ਉੱਪਰ ਜਿਹੜਾ ਫਖਰ ਮਹਿਸੂਸ ਕਰਦੇ ਨੇ?
ਜੀ, ਜਿਵੇਂ ਆਪਾਂ ਸਰਦਾਰ ਊਧਮ ਸਿੰਘ ਜੀ ਉਹਨਾਂ ਦੀ ਗੱਲ ਕਰਦੇ ਹਾਂ ਤਾਂ ਤੁਹਾਨੂੰ ਪਤਾ ਹੀ ਹੈ ਕਿ ਜਲਿਆਂਵਾਲੇ ਬਾਗ ਦੇ ਸਾਕੇ ਦੇ ਦੌਰਾਨ ਜੋ ਘਟਨਾ ਘਟਦੀ ਹੈ, ਉਸ ਘਟਨਾ ਦੇ ਉਪਰੰਤ ਦੋ ਸੀਗੇ Punjab ਦੇ ਵਿੱਚ, ਜਿਵੇਂ ਇੱਕ ਸੀਗਾ ਮਾਈਕਲ ਓਡਵਾਇਰ ਤੇ ਇੱਕ ਜਨਰਲ ਡਾਇਰ। ਸੋ ਮਾਈਕਲ ਓਡਵਾਇਰ ਦਾ ਇੰਗਲੈਂਡ ਵਿੱਚ ਜਾ ਕੇ ਕਤਲ ਕਰਨਾ ਅਤੇ ਉਸ ਤੋਂ ਬਾਅਦ ਸ਼ਹਾਦਤ ਪ੍ਰਾਪਤ ਕਰਨਾ, ਇਹ ਉਹਨਾਂ ਦਾ ਸਭ ਤੋਂ ਵੱਡਾ ਕੰਮ ਸੀਗਾ ਜੀ।
ਜੀ, ਇਹ ਜਦੋਂ ਭਾਰਤ ਆਜ਼ਾਦ ਹੋ ਜਾਂਦਾ ਹੈ, ਸਾਨੂੰ ਆਜ਼ਾਦੀ ਮਿਲ ਜਾਂਦੀ ਹੈ, ਤੇ ਉਦੋਂ ਜਿਹੜਾ ਸਾਨੂੰ ਪੰਜਾਬੀਆਂ ਨੂੰ ਆਜ਼ਾਦੀ ਦਾ ਕੀ ਤੋਹਫਾ ਮਿਲਦਾ ਹੈ, ਸਾਡਾ ਕੀ ਨਫਾ, ਕੀ ਨੁਕਸਾਨ ਹੁੰਦਾ ਹੈ?
ਦੇਖੋ, 47 ਤੋਂ ਬਾਅਦ ਨਮ ਅੱਖਾਂ ਦੇ ਨਾਲ ਕਹਿਣਾ ਵੀ ਬੜਾ ਔਖਾ ਹੈ, ਪੰਜਾਬੀਆਂ ਨੂੰ ਜੋ ਤੋਹਫਾ ਮਿਲਿਆ, ਇਹ ਅਸਲ ਵਿੱਚ ਸਾਡਾ ਜਿਹੜਾ ਤੋਹਫਾ ਸੀਗਾ, ਇਹ ਬਟਵਾਰੇ ਦਾ ਤੋਹਫਾ ਸੀ। ਇਹ ਵਿਚਾਰਾਂ ਦੇ ਬਟਵਾਰੇ ਦਾ ਤੋਹਫਾ ਸੀ, ਇਹ ਧਰਤੀ ਦੇ ਬਟਵਾਰੇ ਦਾ ਤੋਹਫਾ ਸੀ। ਸੋ ਕੁਝ ਸ਼ਬਦਾਂ ਦੇ ਵਿੱਚ ਮੈਂ ਐਵੇਂ ਕਹਿਣਾ ਚਾਹੂੰਗਾ, ਮੇਰਾ ਉੱਜੜ ਗਿਆ Punjab ਨੀ ਮਾਏ, ਮੇਰਾ ਉੱਜੜ ਗਿਆ Punjab. ਪੰਜ ਪੌਣਾਂ ਦਾ ਨੀਰ ਵਹਾਉਂਦੀ ਧਰਤੀ ਬਣੀ ਹੈ ਖਾਬ, ਨੀ ਮਾਏ ਮੇਰਾ ਉੱਜੜ ਗਿਆ Punjab. ਹਿੰਮਪੁਰੇ ਦੀ ਕੁੱਖੋਂ ਵਗ ਕੇ ਵਿੱਚ ਮੈਦਾਨੀ ਦਰਿਆ ਵਗਦੇ, ਪੰਜ ਪੌਣਾਂ ਦੀ ਧਰਤੀ ਦਾ ਹੁਣ ਕੌਣ ਕਰੂ ਹਿਸਾਬ, ਨੀ ਮਾਏ ਮੇਰਾ ਕਿੱਥੇ ਗਿਆ ਚਨਾਬ, ਨੀ ਮੇਰਾ ਉੱਜੜ ਗਿਆ Punjab. ਸੋ ਇਹ ਤੋਹਫਾ ਸੀ ਜੀ Punjab ਨੂੰ Punjab ਦੀ ਵੰਡ ਦਾ। ਦੂਸਰਾ ਤੋਹਫਾ ਸੀ ਜੀ ਕਤਲੇਆਮ ਦਾ, ਜੋ ਉਸ ਸਮੇਂ ਦੇ ਦੌਰਾਨ ਪਾਰਟੀਸ਼ਨ ਦੇ ਦੌਰਾਨ ਜੋ ਕਤਲੇਆਮ ਘੜਿਆ ਗਿਆ, ਜੋ ਤਰਾਸਦੀ Punjab ਨੇ ਵੇਖੀ, ਸ਼ਾਇਦ ਹੀ ਕਿਸੇ ਹੋਰ ਨੇ ਇਹ ਤਰਾਸਦੀ ਨੂੰ ਮਹਿਸੂਸ ਵੀ ਕੀਤਾ ਹੋਏ। ਤਕਰੀਬਨ ਤਕਰੀਬਨ ਜੋ ਅਫੀਸ਼ੀਅਲ ਡਾਟਾ ਉਹ ਕਹਿੰਦਾ ਕਿ 84 ਲੱਖ ਲੋਕ ਭਾਰਤ ਤੋਂ Pakistan ਤੇ Pakistan ਤੋਂ ਭਾਰਤ ਗਏ, ਪਰ ਅਨਅਫੀਸ਼ੀਅਲ ਡਾਟਾ ਕਹਿੰਦਾ ਇਹਨਾਂ ਲੋਕਾਂ ਦੀ ਕੁੱਲ ਗਿਣਤੀ 15 ਤੋਂ 20 ਮਿਲੀਅਨ ਦੇ ਕਰੀਬ ਸੀ। ਜੀ, ਇਹ ਤੋਹਫਾ ਜੀ ਜੋ ਕਹਿੰਦੇ ਅੰਗਰੇਜ਼ ਚਲੇ ਗਏ, ਪਰ ਉਸ ਸਮੇਂ ਸਾਨੂੰ ਇੱਕ ਹਿੰਦੂ ਮੁਸਲਿਮ ਰਾਸ਼ਟਰਵਾਦ, ਭਾਵ ਜਿਹੜਾ ਰਾਸ਼ਟਰਵਾਦ ਇੱਕ ਭਾਰਤੀ ਰਾਸ਼ਟਰਵਾਦ ਹੋਣਾ ਚਾਹੀਦਾ ਸੀ, ਉਹਦੀ ਜਗ੍ਹਾ ਤੇ ਸਾਨੂੰ ਹਿੰਦੂ ਮੁਸਲਿਮ ਰਾਸ਼ਟਰਵਾਦ ਉਹ ਦੇ ਕੇ ਗਏ ਜੀ। ਉਹ ਸੰਪਰਦਾਇਕਤਾ ਦਾ ਜਾਲ ਐਸਾ ਬੁਣ ਕੇ ਗਏ ਜਿਸ ਨੇ Punjab ਨੂੰ ਉਹ ਤਰਾਸਦੀ ਝੱਲਣ ਲਈ ਮਜਬੂਰ ਕੀਤਾ, ਜਿਹੜੀ ਦੁਨੀਆ ਦੀ ਸਭ ਤੋਂ ਰਕਤਪਾਤ ਰਹਿਤ ਇੱਕ ਸੰਘਰਸ਼ ਜਿਹੜਾ ਸੀਗਾ ਉਸ ਸਮੇਂ ਦੇ ਦੌਰਾਨ, ਜੋ ਇੱਕ ਆਪਾਂ ਵੰਡ ਦੇ ਰੂਪ ਵਿੱਚ ਦੇਖਿਆ ਜੀ। ਉਹ ਤਰਾਸਦੀ ਅਜੇ ਵੀ ਕਈਆਂ ਦੀਆਂ ਅੱਖਾਂ ਨੂੰ ਅਜੇ ਵੀ ਨਮ ਕਰ ਜਾਂਦੀ ਹੈ।
ਜੀ, ਪਿੰਡਾਂ ਵਿੱਚ ਅੱਜ ਵੀ ਜਿਹੜਾ ਵਾ ਆਪਾਂ ਤਾਂ ਆਜ਼ਾਦੀ ਦਾ ਦਿਨ ਕਹਿ ਦਿੰਦੇ ਆ, ਪਰ ਜਿਹੜੇ ਪੁਰਾਣੇ ਬਜ਼ੁਰਗ ਨੇ ਉਹ ਪਿੰਡਾਂ ਦੇ ਵਿੱਚ ਅੱਜ ਵੀ ਇਹਨੂੰ ਹੱਲੇ ਕਹਿੰਦੇ ਨੇ। ਹੱਲੇ ਦਾ ਮਤਲਬ ਕਿ ਜਦੋਂ ਕਿਸੇ ਦੇ ਉੱਪਰ ਹਮਲਾ ਕੀਤਾ ਜਾਂਦਾ, ਅਟੈਕ ਕੀਤਾ ਜਾਂਦਾ, ਉਹਨੂੰ ਹੱਲੇ ਦਾ ਨਾਮ ਦਿੱਤਾ ਜਾਂਦਾ ਪੰਜਾਬੀ ਭਾਸ਼ਾ ਦੇ ਵਿੱਚ, ਪੇਂਡੂ ਭਾਸ਼ਾ ਦੇ ਵਿੱਚ। ਆਪਾਂ ਅੱਜ ਵੀ ਇਸ ਨੂੰ 15 ਅਗਸਤ ਨੂੰ ਆਜ਼ਾਦੀ ਦਾ ਦਿਨ ਜ਼ਰੂਰ ਮਨਾਉਂਦੇ ਆ, ਲੇਕਿਨ ਪਿੰਡਾਂ ਦੇ ਵਿੱਚ ਇਸ ਨੂੰ ਹੱਲੇ ਦਾ ਨਾਮ ਦਿੱਤਾ ਜਾਂਦਾ। ਇਸ ਦੇ ਉੱਪਰ ਤੁਸੀਂ ਕੀ ਚਾਨਣਾ ਪਾਉਣਾ ਚਾਹੁੰਦੇ ਹੋ?
ਜੀ, ਹੱਲੇ ਦਾ ਨਾਂ ਇਸ ਕਰਕੇ ਆਪਾਂ ਕਹਿ ਸਕਦੇ ਹਾਂ ਕਿਉਂਕਿ ਉਸ ਸਮੇਂ ਦੇ ਦੌਰਾਨ ਤਿੰਨ ਤਰ੍ਹਾਂ ਦੇ ਨਾਲ ਆਪਾਂ ਨੂੰ ਪਲਾਇਨ ਦੇਖਣ ਨੂੰ ਮਿਲਿਆ। ਪਹਿਲਾ ਪਲਾਇਨ ਦੇਖਣ ਨੂੰ ਮਿਲਿਆ ਕਾਫਲਿਆਂ ਦੇ ਰਾਹੀਂ, Pakistan ਤੋਂ ਭਾਰਤ ਤੇ ਭਾਰਤ ਤੋਂ Pakistan ਕਾਫਲਿਆਂ ਦੇ ਵਿੱਚ, ਛੋਟੇ ਕਾਫਲਿਆਂ ਦੇ ਵਿੱਚ ਤੇ ਵੱਡੇ ਕਾਫਲਿਆਂ ਦੇ ਵਿੱਚ ਲੋਕਾਂ ਨੇ ਪਲਾਇਨ ਕੀਤਾ ਅਤੇ ਉਹਨਾਂ ਕਾਫਲਿਆਂ ਦੇ ਰਾਹੀਂ ਇੱਕ ਦੂਸਰੇ ਪਿੰਡ ਦੇ ਵਿੱਚ ਆਉਣਾ ਅਤੇ ਉਸ ਸਮੇਂ ਦੇ ਦੌਰਾਨ ਉਹਨਾਂ ਕਾਫਲਿਆਂ ਤੇ ਬਾਰ-ਬਾਰ ਜਿਹੜੇ ਹਮਲੇ ਹੋਣਾ, that was ਹੱਲੇ। ਉਹ ਭਾਵ ਉਹ ਤਰਾਸਦੀ ਦੇ ਵਿੱਚ ਜਿਹੜਾ ਮਨੁੱਖਤਾ ਦਾ ਕਤਲ ਕੀਤਾ ਗਿਆ, ਉਹ ਮਨੁੱਖਤਾ ਦਾ ਕਤਲ, ਉਹ ਭਾਣਾ, ਉਹ ਅਜੇ ਵੀ ਉਹਨਾਂ ਅੱਖਾਂ ਤੋਂ, ਜਿਹੜੀਆਂ ਨਮ ਅੱਖਾਂ ਤੋਂ ਜਿਹੜਾ ਵੇਖਿਆ ਜਾਂਦਾ। ਇਸ ਕਰਕੇ ਇਹਨੂੰ ਹੱਲਾ ਕਹਿ ਰਹੇ ਹਾਂ ਆਪਾਂ ਜੀ। ਕਿਉਂ? ਕਿਉਂਕਿ ਉਸ ਸਮੇਂ ਦੇ ਦੌਰਾਨ, ਉਸ ਸਾਰੇ ਮੰਜ਼ਰ ਦੇ ਦੌਰਾਨ ਕਿਵੇਂ ਨਿਰਦੋਸ਼ ਲੋਕਾਂ ਦੇ ਉੱਤੇ ਹੱਲੇ ਕਰਕੇ ਕੁਝ ਕਹਿ ਲਓ ਸ਼ਰਾਰਤੀ ਅਨਸਰਾਂ ਨੇ ਉਹਨਾਂ ਨੂੰ ਮਜਬੂਰ ਕੀਤਾ।
ਜੀ ਜੀ ਜਿਸ
ਸਮਝ ਸਕਦੇ ਹੋ ਤੁਸੀਂ ਨਹੀਂ ਕਿ ਮੈਂ ਕੀ ਕਹਿਣਾ ਚਾਹੁੰਦਾ। ਸੋ ਇੱਕ ਡਾਟਾ ਹੈ, ਟੋਟਲ 673 ਟ੍ਰੇਨਾਂ ਚੱਲੀਆਂ ਸੀ ਜਿਹੜੀਆਂ Pakistan ਤੋਂ ਭਾਰਤ ਆਈਆਂ ਸੀ।
ਹੂੰ
ਤੁਸੀਂ ਹੈਰਾਨ ਹੋਵੋਗੇ ਸੁਣ ਕੇ, 673 ਟ੍ਰੇਨਾਂ ਦੇ ਵਿੱਚੋਂ 372 ਟ੍ਰੇਨਾਂ ਲਾਸ਼ਾਂ ਨਾਲ ਭਰੀਆਂ ਹੋਈਆਂ ਭਾਰਤ ਵਿੱਚ ਆਈਆਂ ਸੀ।
ਜੀ।
ਤੇ ਜਿਹੜੀਆਂ ਟ੍ਰੇਨਾਂ ਭਾਰਤ ਵਿੱਚ ਪਹੁੰਚੀਆਂ ਸੀ, ਜਿਹੜੀਆਂ ਲਾਸ਼ਾਂ ਪਹੁੰਚੀਆਂ ਸੀ, ਉਹਨਾਂ ਦੇ ਉੱਤੇ ਹੱਲੇ ਕੀਤੇ ਗਏ ਸੀ, ਉਹਨਾਂ ਦਾ ਕਤਲੇਆਮ ਕੀਤਾ ਗਿਆ ਸੀ, ਕਾਫਲਿਆਂ ਦਾ ਕਤਲੇਆਮ ਕੀਤਾ ਗਿਆ ਸੀ।
ਜੀ। ਮਤਲਬ ਕਿ ਕਹਿਣ ਦਾ ਮਤਲਬ ਇਹ ਹੈ ਕਿ Punjab ਨੂੰ ਜਿਹੜਾ ਵਾ ਆਜ਼ਾਦੀ ਦਾ ਮੁੱਲ ਬੜਾ ਮਹਿੰਗਾ ਤੇ ਖੂਨ ਦੇ ਭਾਅ ਤਾਰਨਾ ਪਿਆ।
ਦੋ ਰਾਜਾਂ ਵਿੱਚ ਵੰਡ ਵੇਖਣ ਨੂੰ ਮਿਲੀ।
ਜੀ।
ਪਹਿਲਾ ਰਾਜ ਸੀ ਬੰਗਾਲ।
ਹੂੰ
ਬੰਗਾਲ ਦੇ ਵਿੱਚ ਤਾਂ ਕੋਈ ਇਦਾਂ ਦੇ ਪ੍ਰਬੰਧ ਨਹੀਂ ਸੀ।
ਹੂੰ
ਉਹਨਾਂ ਦੀ ਜਿਹੜੀ ਮਾਈਗ੍ਰੇਸ਼ਨ ਸੀ ਉਹ ਤਕਰੀਬਨ 1965 1971 ਤੱਕ ਚੱਲਦੀ ਰਹੀ।
ਹੂੰ
ਅਜੇ ਵੀ ਛਿਟਪੁੱਟ ਰੂਪ ਦੇ ਵਿੱਚ ਤੁਸੀਂ ਉਹਨਾਂ ਦੀ ਮਾਈਗ੍ਰੇਸ਼ਨ ਵੇਖਦੇ ਹੋ, ਪਰ ਆਪਣੀ ਜਿਹੜੀ Punjab ਦੀ ਮਾਈਗ੍ਰੇਸ਼ਨ ਸੀਗੀ ਇਹ ਜੂਨ 1947 ਤੋਂ ਲੈ ਕੇ 1948 ਤੱਕ ਦੇਖਣ ਨੂੰ ਮਿਲਦੀ ਹੈ।
ਹੂੰ ਜੀ।
ਸੋ ਇਸ ਸਮੇਂ ਦੇ ਦੌਰਾਨ ਇਹ ਮਾਈਗ੍ਰੇਸ਼ਨ, ਇਹ ਜਿਹੜਾ ਪ੍ਰਸਥਾਪਨ ਸੀਗਾ, ਇਹ ਜਿਹੜਾ ਪੁਨਰਵਾਸ ਸੀਗਾ, ਇਸ ਪੁਨਰਵਾਸ ਨੇ ਸਭ ਤੋਂ ਵੱਡਾ ਜਿਹੜਾ ਫਲ ਦੇਖਿਆ ਉਹ Punjab ਤੋਂ ਇਲਾਵਾ ਕਿਸੇ ਹੋਰ ਰਾਜ ਨੇ ਨਹੀਂ। ਜੋ ਕਤਲੇਆਮ ਦੇਖਿਆ ਉਹ Punjab ਤੋਂ ਇਲਾਵਾ ਕਿਸੇ ਹੋਰ ਰਾਜ ਨੇ ਨਹੀਂ ਦੇਖਿਆ, ਕਿਉਂਕਿ ਇਹਨੂੰ ਮੂਲ ਰੂਪ ਦੇ ਵਿੱਚ ਆਪਾਂ ਭਾਰਤ ਦੀ ਘੱਟ ਤੇ Punjab ਦੀ ਵੰਡ ਜ਼ਿਆਦਾ ਆਖਦੇ ਹਾਂ।
ਹੂੰ ਹੂੰ ਜੀ, ਕਿਉਂਕਿ ਇਹਦੇ ਵਿੱਚ Punjab ਦੇ ਤਕਰੀਬਨ ਅੱਧੇ ਤੋਂ ਜ਼ਿਆਦਾ ਜ਼ਿਲ੍ਹੇ Pakistan ਦੇ ਵਿੱਚ ਰਹਿ ਗਏ ਸੀ।
ਹਾਂਜੀ
ਜੀ।
ਜੀ।
ਸੋ ਅਮਿਤ ਕੁਮਾਰ ਜੀ, ਤੁਸੀਂ ਸਾਡੇ
ਭਾਰਤ 15 ਅਗਸਤ 1947 ਨੂੰ ਆਜ਼ਾਦ ਹੁੰਦਾ ਹੈ। ਇਹਦੇ ਵਿੱਚ ਇੱਕ ਜ਼ਿਲ੍ਹਾ ਹੈ ਜਿਸ ਜ਼ਿਲ੍ਹੇ ਦਾ ਨਾਮ ਆਜ਼ਾਦੀ ਤੋਂ ਬਾਅਦ ਆਜ਼ਾਦ ਹੋਣ ਵੱਲ ਮੁੜਦਾ ਹੈ, ਉਹ ਜ਼ਿਲ੍ਹਾ ਗੁਰਦਾਸਪੁਰ।
ਹੂੰ
ਇਹਦੀਆਂ ਦੋ ਤਹਿਸੀਲਾਂ ਸੀ ਜੀ, ਇੱਕ ਗੁਰਦਾਸਪੁਰ ਤਹਿਸੀਲ ਤੇ ਇੱਕ ਸ਼ੱਕਰਗੜ੍ਹ ਤਹਿਸੀਲ। ਸ਼ੱਕਰਗੜ੍ਹ ਤਹਿਸੀਲ Pakistan ਨੂੰ ਚਲੀ ਗਈ ਅਤੇ ਗੁਰਦਾਸਪੁਰ ਤਹਿਸੀਲ ਦਾ ਨਤੀਜਾ 17 ਅਗਸਤ 1947 ਨੂੰ ਆਉਂਦਾ ਹੈ। ਸੋ ਕੇਵਲ 2 ਦਿਨ ਉਪਰੰਤ ਆਪਾਂ ਕੀ ਦੇਖਦੇ ਹਾਂ ਕਿ ਗੁਰਦਾਸਪੁਰ ਜ਼ਿਲ੍ਹੇ ਦਾ ਨਤੀਜਾ ਆ ਰਿਹਾ ਤੇ ਤਕਰੀਬਨ ਤਕਰੀਬਨ ਕਹਿ ਸਕਦੇ ਹਾਂ ਕਿ Punjab ਨੂੰ ਇਸ ਸਮੇਂ ਦੇ ਦੌਰਾਨ 13 ਜ਼ਿਲ੍ਹੇ ਮਿਲੇ ਸੀ।
ਜੀ, Pakistan ਦੇ ਵਿੱਚ ਕਿੰਨੇ ਜ਼ਿਲ੍ਹੇ ਰਹਿ ਗਏ?
ਜਿਵੇਂ ਗੁਜਰਾਂਵਾਲਾ, ਲਾਹੌਰ, ਮੁਲਤਾਨ, ਤਕਰੀਬਨ 17 ਜ਼ਿਲ੍ਹੇ Pakistan 'ਚ ਰਹਿ ਗਏ।
ਜੀ, ਉਸ ਵੇਲੇ ਤਕਰੀਬਨ 17 ਜ਼ਿਲ੍ਹੇ Pakistan ਵਿੱਚ ਰਹਿ ਗਏ। ਸੋ ਅਮਿਤ ਕੁਮਾਰ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਾਡੇ ਦਰਸ਼ਕਾਂ ਦੇ ਰੂਬਰੂ ਹੋ ਕੇ ਉਹਨਾਂ ਨੂੰ ਅਜ਼ਾਦੀ ਦੇ ਸੰਘਰਸ਼ ਦੇ ਵਿੱਚ ਪੰਜਾਬੀਆਂ ਦਾ ਯੋਗਦਾਨ ਦੱਸਿਆ, ਕਿੱਦਾਂ ਉਹਨਾਂ ਨੇ ਪਾਇਆ ਤਾਂ ਕਿਹੜੇ-ਕਿਹੜੇ ਉਹਨਾਂ ਨੂੰ ਯਾਤਨਾ ਝੱਲਣੀਆਂ ਪਈਆਂ, ਕਿਸ ਤਰ੍ਹਾਂ ਨਾਲ ਸੰਘਰਸ਼ ਲੜੇ ਤੇ ਅਜ਼ਾਦੀ ਤੋਂ ਬਾਅਦ ਵੀ ਉਹਨਾਂ ਨੂੰ ਕਿਹੜੇ-ਕਿਹੜੇ ਦੁੱਖਾਂ ਦਾ ਸਾਹਮਣਾ ਕਰਨਾ ਪਿਆ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ, ਧੰਨਵਾਦ, ਧੰਨਵਾਦ ਰਾਜ ਜੀ।
ਸੋ ਦਰਸ਼ਕੋ, ਇਸੇ ਤਰ੍ਹਾਂ ਆਪਾਂ ਹੋਰ ਜਿਹੜੇ ਅਜ਼ਾਦੀ ਦੇ ਨਾਲ ਜੁੜੇ ਹੋਏ ਜਾਂ Punjab ਦੀ ਰਾਜਨੀਤੀ ਨਾਲ ਜੁੜੇ ਹੋਏ ਮੁੱਦੇ ਲੈ ਕੇ ਤੁਹਾਡੇ ਸਾਹਮਣੇ ਰੂਬਰੂ ਹੁੰਦੇ ਰਵਾਂਗੇ। ਇਸੇ ਤਰ੍ਹਾਂ ਹੋਰ ਸ਼ਖਸੀਅਤਾਂ ਦੇ ਨਾਲ ਤੁਹਾਨੂੰ ਰੂਬਰੂ ਕਰਾਉਂਦੇ ਰਵਾਂਗੇ। ਸੋ ਤੁਸੀਂ ਖਬਰਾਂ ਨਾਲ ਜੁੜੇ ਰਹਿਣ ਲਈ ਦੇਖਦੇ ਰਹੋ Ajit WebTV ਤੇ ਮੈਨੂੰ ਦਿਓ ਇਜਾਜ਼ਤ, ਧੰਨਵਾਦ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਜਗਰਾਜ ਸਿੰਘ, ਤੁਸੀਂ ਦੇਖ ਰਹੇ ਹੋ Ajit WebTV. ਅੱਜ ਅਸੀਂ ਅਜ਼ਾਦੀ ਦਾ ਜਸ਼ਨ ਮਨਾ ਰਹੇ ਹਾਂ, ਪਰ ਇਹ ਅਜ਼ਾਦੀ ਸਾਨੂੰ ਕਿਵੇਂ ਮਿਲੀ, ਕਿਹੜੇ-ਕਿਹੜੇ ਸਾਨੂੰ ਸੰਘਰਸ਼ ਅਜ਼ਾਦੀ ਵਾਸਤੇ ਲੜਨੇ ਪਏ, ਕਦੋਂ ਸਾਡਾ ਜਿਹੜਾ ਦੇਸ਼ ਹੈ ਗੁਲਾਮ ਹੁੰਦਾ ਹੈ, ਉਸ ਵਿਸ਼ੇ ਦੇ ਉੱਪਰ ਗੱਲਬਾਤ ਕਰਨ ਲਈ ਸਾਡੇ ਨਾਲ ਜੁੜ ਚੁੱਕੇ ਨੇ ਇਤਿਹਾਸਕਾਰ ਅਤੇ ਐਨਸੀਸੀ ਅਫਸਰ ਨੇ। ਆਓ ਉਹਨਾਂ ਨਾਲ ਰਾਬਤਾ ਕਰਦੇ ਹਾਂ। ਅਮਿਤ ਕੁਮਾਰ ਜੀ, ਆਪ ਜੀ ਦਾ ਬਹੁਤ-ਬਹੁਤ ਸਵਾਗਤ ਹੈ ਜੀ Ajit ਦੇ ਵਿਹੜੇ।
ਨਮਸਕਾਰ ਰਾਜ ਜੀ, ਨਮਸਕਾਰ ਜੀ, thank you very much ਤੁਹਾਨੂੰ ਤੁਹਾਡਾ ਇਸ ਪਲੇਟਫਾਰਮ ਤੇ ਬੁਲਾਉਣ ਦੇ ਲਈ।
ਸਰ, ਜਿਹੜਾ ਆਪਣਾ ਦੇਸ਼ ਗੁਲਾਮ ਹੁੰਦਾ ਹੈ, ਕਦੋਂ ਗੁਲਾਮ ਹੁੰਦਾ ਹੈ ਤੇ ਕਦੋਂ ਜਿਹੜੇ ਬ੍ਰਿਟਿਸ਼ ਆਪਣੇ India ਦੇ ਵਿੱਚ ਆਉਂਦੇ ਨੇ?
ਦੇਖੋ ਜੀ, ਬ੍ਰਿਟਿਸ਼ਰਸ ਦਾ India ਦੇ ਵਿੱਚ ਜਿਹੜਾ ਆਉਣ ਦਾ ਸਿਲਸਿਲਾ ਹੈ, ਮੂਲ ਰੂਪ ਦੇ ਵਿੱਚ ਇੱਕ ਵਪਾਰਕ ਕੰਪਨੀ ਦੇ ਤੌਰ ਤੇ ਸ਼ੁਰੂ ਹੁੰਦਾ ਜੀ 1604 ਦੇ ਵਿੱਚ ਤੇ ਉਹਨਾਂ ਨੂੰ ਲੀਗਲੀ ਮੁਗਲ ਦਰਬਾਰ ਤੋਂ 1608 ਈਸਵੀ ਦੇ ਵਿੱਚ ਪਹਿਲੀ ਵਾਰ ਵਪਾਰਕ ਤੌਰ ਤੇ ਪਰਮਿਸ਼ਨ ਮਿਲਦੀ ਹੈ। ਪਰੰਤੂ ਪ੍ਰਸ਼ਾਸਨਿਕ ਤੌਰ ਤੇ ਜੇ ਆਪਾਂ ਵੇਖਦੇ ਹਾਂ ਤਾਂ ਮੁਗਲਾਂ ਦਾ ਜਿਹੜਾ ਆਗਮਨ, ਜਿਹੜਾ ਅੰਗਰੇਜ਼ਾਂ ਦਾ ਜਿਹੜਾ ਆਗਮਨ ਹੈ, ਉਹ ਪਲਾਸੀ ਦੀ ਲੜਾਈ ਤੋਂ ਬਾਅਦ, ਨਵਾਬ ਸਿਰਾਜੁੱਦੌਲਾ ਦੀ ਹਾਰ ਤੋਂ ਬਾਅਦ ਸਾਨੂੰ ਵੇਖਣ ਨੂੰ ਮਿਲਦਾ, ਜਿਸ ਵੇਲੇ East India Company ਦੇ ਜਿਹੜੇ ਉਸ ਸਮੇਂ ਦੇ ਗਵਰਨਰ ਜਨਰਲ ਸੀਗੇ ਰੋਬਰਟ ਕਲਾਈਵ, ਉਹਨਾਂ ਨੇ ਬੰਗਾਲ ਦੇ ਵਿੱਚ ਆਪਣਾ ਸ਼ਾਸਨ ਸਥਾਪਿਤ ਕੀਤਾ। ਸੋ ਮੂਲ ਰੂਪ ਵਿੱਚ ਪ੍ਰਸ਼ਾਸਨਿਕ ਪੱਧਰ ਤੇ ਆਪਾਂ ਇਸ ਨੂੰ 1757 ਈਸਵੀ ਤੋਂ ਇਹਦਾ ਵਿਕਾਸ ਵੇਖਦੇ ਹਾਂ।
ਜੀ।
ਤੇ ਜਦੋਂ ਆਪਾਂ Punjab ਦੀ ਗੱਲ ਕਰਦੇ ਹਾਂ ਤੇ Punjab ਦੇ ਵਿੱਚ ਜਦੋਂ ਮੁਗਲਾਂ ਨੇ ਜਿਹੜਾ ਵਾ ਅੰਗਰੇਜ਼ਾਂ ਨੇ ਜਿਹੜਾ ਵਾ ਹਿੰਦੁਸਤਾਨ ਦੇ ਉੱਪਰ ਆਪਣੀ ਪਕੜ ਬਣਾ ਲਈ ਹੋਈ ਸੀ, ਉਦੋਂ ਜਿਹੜਾ Punjab ਦੇ ਵਿੱਚ ਇੱਕ ਖਾਲਸਾ ਰਾਜ ਸਥਾਪਿਤ ਕੀਤਾ ਗਿਆ ਸੀਗਾ ਸ਼ੇਰੇ Punjab Maharaja Ranjit Singh ਵੱਲੋਂ। ਤੇ ਉਹਨਾਂ ਤੋਂ ਬਾਅਦ ਜਿਹੜਾ ਵਾ ਇੱਥੇ ਅੰਗਰੇਜ਼ਾਂ ਦਾ ਜਿਹੜਾ ਅੰਦਰ Punjab ਦੇ ਵਿੱਚ ਆਉਣਾ, ਦਾਖਲ ਹੋਣਾ ਜਿਹੜਾ ਸ਼ੁਰੂ ਹੁੰਦਾ ਉਹਨਾਂ ਦੇ ਜਾਣ ਤੋਂ ਬਾਅਦ। ਉਸ ਤੋਂ ਪਹਿਲਾਂ ਅੰਗਰੇਜ਼ਾਂ ਦੇ ਨਾਲ ਸੰਧੀ ਵੀ ਹੁੰਦੀ ਹੈ। ਉਹ ਕਦੋਂ ਤੇ ਕਿਵੇਂ ਜਿਹੜਾ ਸਿਲਸਿਲਾ ਸ਼ੁਰੂ ਹੁੰਦਾ ਹੈ?
ਜੀ ਬਿਲਕੁਲ ਜੀ, Maharaja Ranjit Singh ਜੀ ਦੀ ਸੂਝ-ਬੂਝ, ਸ਼ੇਰੇ Punjab Maharaja Ranjit Singh ਜੀ ਦੀ ਸੂਝ-ਬੂਝ ਨੇ ਅੰਗਰੇਜ਼ਾਂ ਨੂੰ ਘੱਟੋ ਘੱਟ Punjab ਵਿੱਚ 50 ਸਾਲ ਤੱਕ ਐਂਟਰ ਕਰਨ ਤੋਂ ਰੋਕ ਕੇ ਰੱਖਿਆ।
ਜੀ।
1799 ਤੋਂ ਬਾਅਦ ਆਪਾਂ ਉਦੋਂ ਦੇਖਦੇ ਹਾਂ ਜਿਸ ਸਮੇਂ ਦੇ ਦੌਰਾਨ ਪਟਿਆਲਾ, ਨਾਭਾ, ਜਿੰਦ ਦੀਆਂ ਰਿਆਸਤਾਂ ਦੇ ਨਾਲ ਮਿਲਣ ਦੇ ਉਪਰੰਤ ਜੋ ਅੰਗਰੇਜ਼ ਸਰਕਾਰ Punjab ਦੇ ਵਿੱਚ ਐਂਟਰ ਕਰਨਾ ਚਾਹੁੰਦੀ ਹੈ, 1809 ਦੀ ਅੰਮ੍ਰਿਤਸਰ ਦੀ ਸੰਧੀ ਦੇ ਦੌਰਾਨ ਰਣਜੀਤ ਸਿੰਘ ਨੇ ਉਹਨਾਂ ਦੇ ਉੱਤੇ ਇੱਕ ਸਿਆਸੀ ਨਕੇਲ ਪਾਈ ਅਤੇ ਉਹਨਾਂ ਨੂੰ Punjab ਤੋਂ ਦੂਰ ਰੱਖਿਆ। ਪਰੰਤੂ ਕਹਿੰਦੇ ਆ ਨਾ ਕਿ ਉਹ ਅੰਗਰੇਜ਼ਾਂ ਦੀ ਇੱਕ ਐਸੀ ਕੂਟਨੀਤੀ ਜਾਂ ਇਹ ਕਹਿ ਲਓ ਕਿ ਉਹਨਾਂ ਦੁਆਰਾ ਚਲਾਈਆਂ ਗਈਆਂ ਪਾਲਿਸੀਜ਼ ਜਿਨ੍ਹਾਂ ਨੇ